ਬਾਈ ਮੇਰਾ ਪਿਓ ਹੈ ਨਹੀਂ, ਮੈਂ ਤਾਂ ਇਹ ਗਾਣਾ ਗਾਇਆ। ਇੱਥੇ ਕਿੰਨੇ ਬੰਦੇ ਬੈਠੇ ਆ ਬਾਈ? ਬਹੁਤ ਬੰਦੇ ਬੈਠੇ ਆ, ਕਈਆਂ ਦੇ ਪਿਓ ਨਹੀਂ ਹੋਣੇ। ਬਾਈ ਬਾਹਾਂ ਖੜੀਆਂ ਕਰਿਓ ਜਿਹਦੇ ਬਾਪੂ ਹੈ ਨਹੀਂਗਾ ਜਿਹਦਾ। ਚੈਨਲ ਵਾਲੇ ਘੁਮਾਇਆ ਕਰੋ, ਕੈਮਰਾ ਘੁਮਾਓ। ਬਾਹਾਂ ਖੜੀਆਂ ਕਰਨੇ ਜਿਨ੍ਹਾਂ ਦਾ ਬਾਪੂ ਹੈ ਨਹੀਂ ਬਾਈ ਜੀ। ਲੈ ਜੀ, ਦਿਲ ਤੇ ਹੱਥ ਦਾ ਰੱਖ ਕੇ ਗਾਣਾ ਸੁਣੋ, ਦਿਲ ਤੇ ਹੱਥ ਰੱਖ ਕੇ ਬਾਪੂ ਦਾ ਗਾਣਾ ਸਪੈਸ਼ਲ। ਬੰਦ ਰੇਡੀਓ। ਬਜ਼ੁਰਗਾਂ ਦਾ ਪਿਆਰ ਕਰੋ, ਸਤਿਕਾਰ ਕਰੋ। ਜਿੰਨਾ ਚਿਰ ਬਜ਼ੁਰਗ ਸਾਡੇ ਕੋਲ ਹੈ, ਆਪਾਂ ਨੂੰ ਐ ਹੁੰਦਾ ਵੀ ਸਾਡੇ ਬਾਪੂ ਹੈਗਾ ਘਰੇ, ਸਾਡੀ ਮਾਂ ਹੈਗੀ ਹੈ। ਇਹ ਖੁੱਲੇ ਘਰਾਂ ਦੇ ਜਿੰਦੇ ਹੁੰਦੇ ਆ ਜਿੰਦੇ। ਇਹਨਾਂ ਨੂੰ ਛੱਡ ਕੇ ਆਪਾਂ ਘਰੇ ਚਾਹੇ ਵਿਆਹ ਚਾਰ ਦਿਨ ਲੰਘ ਜਾਈਏ, ਪੰਜ ਦਿਨ ਲੰਘ ਜਾਈਏ, ਕੋਈ ਫਿਕਰ ਨਹੀਂ ਹੁੰਦਾ। ਬਾਪੂ ਦੇ ਹੁੰਦੇ ਕੋਈ ਫਿਕਰ ਨਹੀਂ ਹੁੰਦਾ। ਆਪਣੇ ਆਪਣੇ ਬਾਪੂ ਨੂੰ ਯਾਦ ਕਰਿਓ। ਮੇਰਾ ਵੀ ਹੈ ਨਹੀਂ, ਮੈਂ ਵੀ ਯਾਦ ਕਰੂੰਗਾ। ਗਾਣਾ ਪੇਸ਼ ਕਰਦਾ ਬੰਦ ਰੇਡੀਓ, ਨਵਾਂ ਹੁਣੀ ਆਇਆ ਬਾਈ। ਉਹ ਕੰਸ ਤੇ ਪਿਆ ਏ ਬੰਦ ਰੇਡੀਓ, ਉਹ ਫੋਟੋ ਰਹਿ ਗਈ ਟੰਗੀ। ਆ ਕੰਸ ਤੇ ਪਿਆ ਏ ਬੰਦ ਰੇਡੀਓ, ਉਹ ਫੋਟੋ ਰਹਿ ਗਈ ਟੰਗੀ। ਕਿਉਂ ਐਨੀ ਜਲਦੀ ਛੱਡ ਕੇ ਤੁਰ ਗਿਆ ਆ ਦੁਨੀਆ ਰੰਗ ਬਰੰਗੀ। ਰੱਬ ਦਾ ਸ਼ੁਕਰ ਮਨਾਉਂਦਾ ਸੀ ਰੋਟੀ ਖਾਣ ਪਿੱਛੋਂ ਬਾਪੂ, ਉਹ ਵਿਹੜਾ ਸੁੰਨਾ ਹੋ ਗਿਆ ਤੇਰੇ ਜਾਣ ਪਿੱਛੋਂ ਬਾਪੂ। ਦਰਵਾਜ਼ਾ ਸੁੰਨਾ ਹੋ ਗਿਆ ਤੇਰੇ ਜਾਣ ਪਿੱਛੋਂ ਬਾਪੂ। ਉਹ ਕੰਸ ਤੇ ਪਿਆ ਏ ਬੰਦ ਰੇਡੀਓ, ਫੋਟੋ ਰਹਿ ਗਈ ਟੰਗੀ। ਉਹ ਕੰਸ ਤੇ ਪਿਆ ਏ ਬੰਦ ਰੇਡੀਓ, ਉਹ ਫੋਟੋ ਰਹਿ ਗਈ ਟੰਗੀ। ਕਿਉਂ ਐਨੀ ਜਲਦੀ ਛੱਡ ਕੇ ਤੁਰ ਗਿਆ ਉਹ ਦੁਨੀਆ ਰੰਗ ਬਰੰਗੀ। ਰੱਬ ਦਾ ਸ਼ੁਕਰ ਮਨਾਉਂਦਾ ਸੀ, ਰੱਬ ਦਾ ਸ਼ੁਕਰ ਮਨਾਉਂਦਾ ਸੀ ਰੋਟੀ ਖਾਣ ਪਿੱਛੋਂ ਬਾਪੂ। ਓਏ ਵਿਹੜਾ ਸੁੰਨਾ ਹੋ ਗਿਆ ਤੇਰੇ ਜਾਣ ਪਿੱਛੋਂ ਬਾਪੂ। ਓਏ ਵਿਹੜਾ ਸੁੰਨਾ ਹੋ ਗਿਆ ਤੇਰੇ ਜਾਣ
ਪਿੱਛੋਂ ਬਾਪੂ,
ਤੇਰੇ ਜਾਣ ਪਿੱਛੋਂ ਬਾਪੂ।